ਚੱਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala ਤੇ ਖੜਾ ਸੀ ਜੀ ਮੈਂ ਸਰਾਫਾ ਬਾਜ਼ਾਰ। ਹਾਂਜੀ, ਤਾਂ ਤੁਹਾਨੂੰ ਬਹੁਤ ਹੀ ਹਨਾ ਘੈਂਟ ਗੱਲ ਦੱਸਣ ਲੱਗਿਆ, ਵੀਡੀਓ ਕਰ ਦਿਓ ਸ਼ੇਅਰ। ਸੁਨਾਮ ਦੀ ਹਨਾ ਸਰਾਫਾ ਬਾਜ਼ਾਰ ਦੀਆਂ ਇਹ ਗਲੀਆਂ ਨੇ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀਏ ਦੋਸਤੋ, ਬੜੀ ਕੰਮ ਦੀ ਵੀਡੀਓ ਹੈ। ਆ ਜਾਓ ਫਿਰ। ਤੇ ਆ ਲਓ ਦੋਸਤੋ, ਪਹਿਲਾਂ ਤਾਂ ਆਹੀ ਪਹਿਲਾਂ ਆਪਾਂ ਨੂੰ ਮੁੱਦਾ ਮਿਲ ਗਿਆ, ਇਹ ਗੱਡੀ ਬੈਕ ਹੋ ਰਹੀ ਹੈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੁਹਾਨੂੰ ਦੱਸਦਾ ਕੀ ਚੱਕਰ ਹੈ। ਤਾਂ ਦੇਖ ਸਕਦੇ ਹੋ ਤੁਸੀਂ ਹਨਾ ਜੀ ਸਰਾਫਾ ਬਾਜ਼ਾਰ ਦੀ ਹਨਾ ਲੋਕੇਸ਼ਨ ਹੈ। ਤਾਂ ਹੁਣ ਮੈਂ ਖੜਾ ਕਿਉਂ ਸੀ, ਤੁਹਾਨੂੰ ਮੈਂ ਗੱਲਬਾਤ ਦੱਸਦਾ। ਉਰੇ ਚੱਕਰ ਇਹ ਹੈ ਦੋਸਤੋ, ਗੂਗਲ ਮੈਪ ਤੇ ਨਾ ਅਗਰ ਕਿਸੇ ਨੇ ਭਿੱਖੀ ਮਾਨਸਾ ਜਾਣਾ ਹੈ, ਉਹ ਇਹ ਲੋਕੇਸ਼ਨ ਦੱਸ ਦਿੰਦਾ ਹੈ ਦੋਸਤੋ। ਅਗਰ ਕਿਸੇ ਨੇ ਭਿੱਖੀ ਤੋਂ ਮਾਨਸਾ ਜਾਣਾ ਹੈ, ਗੂਗਲ ਮੈਪ ਤੇ ਇਹ ਲੋਕੇਸ਼ਨ ਦੱਸ ਦਿੰਦਾ। ਜਿਸ ਕਾਰਨ ਜਿਹੜੇ ਜਾਖਲ ਕੰਨੀਓਂ ਆ ਰਹੇ ਨੇ ਬੰਦੇ ਹਨਾ, ਜਦੋਂ ਜਾਖਲ ਕੰਨੀਓਂ ਆਉਂਦੇ ਨੇ ਬੰਦੇ, ਜਾਖਲ ਕੰਨੀਓਂ ਆਉਂਦੇ ਨੇ ਬੰਦੇ, ਉਹ ਗੂਗਲ ਮੈਪ ਤੇ ਲਾ ਕੇ ਉਹ ਭਿੱਖੀ ਕੰਨੀ ਜਦੋਂ ਜਾਂਦੇ ਨੇ, ਭਿੱਖੀ ਮਾਨਸਾ, ਤਾਂ ਬਈ ਉਹ ਗਲਤੀ ਨਾਲ ਇਹ ਰਸਤਾ ਦੱਸ ਦਿੰਦਾ ਗੂਗਲ ਮੈਪ ਹਨਾ। ਵੀਰ ਬਣ ਕੇ ਉਹ ਰਸਤੇ ਤੇ ਯਕੀਨ ਨਾ ਕਰਿਆ ਕਰੋ, ਇਹ ਬਿਲਕੁਲ ਗਲਤ ਰਸਤਾ ਹੈ ਹਨਾ, ਇੱਥੋਂ ਦੀ ਨਾ ਆਇਆ ਕਰੋ। ਕਿੰਨੀ ਕੁ ਪ੍ਰੋਬਲਮ ਹੁੰਦੀ ਹੈ, ਆਪਾਂ ਦੁਕਾਨਦਾਰਾਂ ਤੋਂ ਵੀ ਪੁੱਛਦੇ ਹਾਂ ਹਨਾ, ਵੀ ਵਾਕਈ ਗੱਲ ਸੱਚ ਹੈ ਵੀ ਉਰੇ ਗੱਡੀਆਂ ਫਸ ਜਾਂਦੀਆਂ ਨੇ। ਜਿਹੜੀਆਂ ਗੱਡੀਆਂ ਆਉਂਦੀਆਂ ਨੇ ਨਾ ਉਰੇ ਆ ਕੇ ਜਦੋਂ ਦੇਖਦੇ ਨੇ ਗੱਡੀ ਅੱਗੇ ਕ੍ਰਾਸ ਨਹੀਂ ਹੁੰਦੀ, ਕਿਉਂਕਿ ਮੋਟਰਸਾਈਕਲ ਵਗੈਰਾ ਤਾਂ ਲੰਘ ਜਾਂਦੇ ਨੇ, ਪਰ ਇਹ ਰਸਤਾ ਗੂਗਲ ਮੈਪ ਤੇ ਆਪਣਾ ਭਿੱਖੀ ਮਾਨਸਾ ਦੱਸਦਾ, ਪਰ ਗੱਡੀਆਂ ਉਰੇ ਆ ਕੇ ਫਸ ਜਾਂਦੀਆਂ ਨੇ, ਫਿਰ ਉਹਨਾਂ ਨੂੰ ਪਿੱਛੇ ਹੋਣਾ ਪੈਂਦਾ। ਪਿੱਛੇ ਹੋਣ ਕਾਰਨ ਉਰੇ ਟ੍ਰੈਫਿਕ ਜਾਮ ਹੁੰਦੀ ਹੈ। ਤਾਂ ਆਪਾਂ ਦੁਕਾਨਦਾਰਾਂ ਤੋਂ ਗੱਲ ਕਰਦੇ ਹਾਂ ਵੀ ਵਾਕਈ ਇਹ ਸਹੀ ਗੱਲ ਹੈ ਹਨਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆ ਜਾਓ ਫਿਰ ਆਪਾਂ ਗੱਲਬਾਤ ਕਰਦੇ ਹਾਂ, ਪਹਿਲਾਂ ਸਾਰਿਆਂ ਨੂੰ ਵਾਰੀ-ਵਾਰੀ ਪੁੱਛਾਂਗੇ, ਬਾਈਆਂ ਦੇ ਵੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ? ਹੋਰ ਠੀਕ ਠਾਕ ਹੈ? ਤੇ ਵੀ ਮੈਂ ਸੁਣਿਆ ਵੀ ਸਮਝ ਲਓ ਉਰੇ ਜਿਵੇਂ ਕੋਈ ਗੱਡੀਆਂ ਆਉਂਦੀਆਂ ਨੇ ਹਨਾ, ਆਪਣਾ ਇੱਧਰੋਂ ਜਦੋਂ ਆਉਂਦੀਆਂ ਨੇ ਜਾਖਲ ਕੰਨੀ ਜਾਂ ਕਿੱਧਰੋਂ ਵੀ ਆਉਂਦੀਆਂ ਕਿੱਧਰੋਂ ਵੀ, ਤਾਂ ਉਹ ਉਰੇ ਆ ਕੇ ਫਸ ਜਾਂਦੀਆਂ ਨੇ ਵੀ ਮਾਨਸਾ ਭਿੱਖੀ ਜਾਣਾ, ਤੁਸੀਂ ਇੱਧਰ ਦੀ ਲੰਘੋ, ਤਾਂ ਉਰੇ ਆ ਕੇ ਰਸਤਾ ਹੈ ਹੀ ਨਹੀਂ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਹਨਾ। ਤਾਂ ਇਹ ਵਾਕਈ ਗੱਲ ਸੱਚ ਹੈ ਵੀ ਉਰੇ ਗੱਡੀਆਂ ਖੜਦੀਆਂ?
ਇਹ ਤਾਂ ਸਿਰਫ ਮੋਟਰਸਾਈਕਲ ਵਾਸਤੇ ਰਸਤਾ ਬਣਿਆ ਜੀ।
ਅੱਛਾ ਜੀ।
ਅੱਗੇ ਇੰਨਾ ਟਾਈਟ ਬਾਜ਼ਾਰ ਹੈ, ਗੱਡੀ ਕ੍ਰੋਸ ਹੀ ਨਹੀਂ ਕਰ ਸਕਣੀ।
ਅੱਛਾ, ਵੀ ਇਹ ਗੱਲ ਹੁੰਦੀ ਹੈ।
ਲੋਕੇਸ਼ਨ ਸਹੀ ਹੈ ਜੀ, ਪਰ ਬਾਜ਼ਾਰ ਭੀੜ ਹੈ, ਗੱਡੀਆਂ ਫਸਦੀਆਂ ਨੇ।
ਠੀਕ ਹੈ।
ਗੱਲ ਤਾਂ ਹੈ ਜੀ।
ਵੀ ਇਹ ਗੱਲ ਪੱਕੀ ਹੈ ਵੀ ਉਰੇ ਆ ਕੇ ਗੱਡੀਆਂ ਫਸ ਜਾਂਦੀਆਂ ਨੇ।
ਬਿਲਕੁਲ ਫਸਦੀਆਂ।
ਵੀ ਜੇ ਕਿਸੇ ਨੇ ਭਿੱਖੀ ਮਾਨਸਾ ਜਾਣਾ, ਉਹ ਇੱਧਰ ਦੀ ਵੜ ਜਾਂਦਾ, ਉਰੇ ਆ ਕੇ ਫਸ ਜਾਂਦੀਆਂ ਗੱਡੀਆਂ।
ਉਰੇ ਆ ਕੇ ਫਸਦੀ ਜੀ।
ਉਰੇ ਫਿਰ ਜਾਮ ਲੱਗ ਜਾਂਦਾ ਹੋਣਾ।
ਪੂਰਾ ਜਾਮ ਲੱਗਦਾ ਜੀ, ਬਹੁਤ ਵੱਡੀ ਦਿੱਕਤ ਹੈ ਜੀ ਇਹ।
ਇਹ ਬਹੁਤ ਵੱਡੀ ਦਿੱਕਤ ਆ ਬਾਈ ਹੋਰੀ ਕਹਿੰਦੇ ਤੇ ਵੀਡੀਓ
ਦੁਕਾਨਦਾਰ ਭਰਾਵਾਂ ਨੂੰ ਸਭ ਤੋਂ ਵੱਡੀ ਦਿੱਕਤ ਹੈ ਜੀ, ਕਦੇ ਮੋਟਰਸਾਈਕਲ ਇੱਧਰ ਕਰੋ, ਕਦੇ ਇੱਧਰ ਕਰੋ। ਇਹ ਗੱਲ ਕਰਨ ਤੋਂ ਪਹਿਲਾਂ ਹੀ ਆਪਾਂ ਤੁਹਾਡੇ ਨਾਲ ਗੱਲ ਕਰਕੇ ਕੀ ਹਟੇ ਤੇ ਜੀ ਵੀ ਉਰੇ ਗੱਡੀ ਫਸਦੀ ਹੈ।
ਦੁਬਾਰਾ।
ਹੁਣ ਤਾਂ ਤੁਹਾਡੇ
ਅੱਛਾ ਜੀ।
ਆ ਹੁਣ ਫਸੇ ਤੁਹਾਡੇ ਸਾਹਮਣੇ ਹੀ ਪਏ ਜੀ।
ਸਾਹਮਣੇ ਹੁਣ ਤੁਹਾਡੇ ਸਾਹਮਣੇ ਹੀ ਫਸ ਗਈ ਜੀ ਆ ਕੇ।
ਹਾਂ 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 ਉੱਥੇ ਤੁਹਾਨੂੰ।
ਦੇਖੋ ਕਿੰਨੇ ਮੋਟਰਸਾਈਕਲ ਉਰਾਂ ਪਰਾਂ ਕਰੇ ਨੇ ਜੀ।
ਤੇ ਬਾਕੀ ਬਈ ਗੱਲ ਸੱਚ ਹੈ ਹਨਾ। ਬਾਕੀ ਆਪਾਂ ਹੋਰ ਦੁਕਾਨਦਾਰਾਂ ਤੋਂ ਪੁੱਛਾਂਗੇ ਵੀ ਬਾਕੀ ਉਰੇ ਫਸ ਜਾਂਦੀਆਂ ਨੇ ਗੱਡੀਆਂ, ਗਲਤ ਲੋਕੇਸ਼ਨ ਲੈ ਕੇ ਉਰੇ ਆ ਜਾਂਦੇ ਨੇ ਹਨਾ, ਤਾਂ ਇਹ ਅੱਗੇ ਰਸਤਾ ਜਾਂਦਾ ਨਹੀਂ।
ਹਾਂਜੀ ਹਾਂਜੀ, ਬਿਲਕੁਲ
ਤਾਂ ਵੀਡੀਓ ਤਾਂ ਕਰਕੇ ਸ਼ੇਅਰ ਕਰ ਦਿਓ ਬਈ, ਕਈ ਵਾਰ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਰਸਤਾ ਗਲਤ ਹੈ ਹਨਾ ਬਈ।
ਜਾਂਦੇ ਨੇ। ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਆਜੋ ਫਿਰ ਬਾਕੀ ਅੱਗੇ ਜਾ ਕੇ ਵੀ ਹਨਾ ਗੱਲਬਾਤ ਕਰਦੇ ਹਾਂ। ਤੇ ਹੁਣ ਆਪਾਂ ਪੁੱਛਦੇ ਹਾਂ ਜੀ ਮਹਿੰਦਰ ਜਵੈਲਰਸ, ਇਹ ਤੋਂ ਵੀਰ ਕੋਲੋਂ ਪੁੱਛਦੇ ਹਾਂ ਬਾਕੀ ਗੱਲ ਸੱਚੀ ਆ ਹਨਾ, ਬਾਕੀ ਕਿਉਂਕਿ ਸਾਰੇ ਹੀ ਕਹਿ ਰਹੇ ਨੇ, ਤਾਂ ਆਪਾਂ ਬਾਈ ਤੋਂ ਵੀ ਪੁੱਛ ਲਈਏ। ਹੋਰ ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਹਾਂਜੀ ਬਾਈ ਜੀ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਮੈਨੂੰ ਜਿਵੇਂ ਹੁਣ ਬਾਕੀ ਸਾਰਿਆਂ ਤੋਂ ਮੈਂ ਪੁੱਛਿਆ ਹੈ ਹਨਾ, ਉਹ ਐਂ ਕਹਿੰਦੇ ਨੇ ਵੀ ਬਾਕੀ ਗੱਲ ਸੱਚੀ ਹੈ ਵੀ ਜਦੋਂ ਮੈਪ ਲਾ ਕੇ ਗੱਡੀ ਜੇ ਕਿਸੇ ਨੇ ਭਿੱਖੀ ਮਾਨਸਾ ਜਾਣਾ ਹੈ ਤਾਂ ਉਰੇ ਆ ਕੇ ਫਸ ਜਾਂਦੀ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਉਹ ਉੱਥੋਂ ਪੀਰਾਂ ਵਾਲੇ ਗੇਟ ਤੋਂ ਜਦੋਂ ਕੋਈ ਆਉਂਦੇ ਨੇ ਤਾਂ ਮੈਪ ਲਾ ਕੇ ਉਹ ਸਿੱਧੇ ਹੀ ਮੈਪ ਵਾਲੇ ਇੱਧਰ ਨੂੰ ਲੈ ਜਾਂਦੇ ਨੇ ਸਰਾਫਾ ਬਾਜ਼ਾਰ ਨੂੰ।
ਅੱਛਾ। ਠੀਕ ਹੈ।
ਇੱਥੇ ਆ ਕੇ ਵਿਚਾਰੇ ਦੇਖਦੇ ਨੇ ਵੀ ਅੱਗੇ ਤਾਂ ਭੀੜਾ ਬਾਜ਼ਾਰ, ਫਿਰ ਬੈਕ ਬੂਕ ਕਰਨ ਦੀ ਬੜੀ ਦਿੱਕਤ ਆਉਂਦੀ ਹੈ ਕਸਟਮਰ ਉਹਨਾਂ ਨੂੰ।
ਠੀਕ ਹੈ। ਹਾਂ ਵੀ ਟ੍ਰੈਫਿਕ ਹੋ ਜਾਂਦੀ ਹੈ ਫਿਰ ਤਾਂ ਆਟੋਮੈਟਿਕ
ਆ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ ਅਤੇ ਫਿਰ ਦਿੱਕਤ ਆਉਂਦੀ ਹੈ ਲੋਕਾਂ ਨੂੰ ਇਸ ਗੱਲ ਦੀ।
ਤੇ ਦਿੱਕਤ ਤਾਂ ਆਉਂਦੀ ਹੈ ਹਨਾ। ਤਾਂ ਇਹ ਲੋਕਾਂ ਨੂੰ ਹਨਾ ਇੱਕ,
ਇਹ ਉੱਥੇ ਕੋਈ ਬੋ ਸਾਈਨ ਬੋਰਡ ਟੀ ਪੁਆਇੰਟ 'ਤੇ ਲੱਗਣਾ ਚਾਹੀਦਾ ਹੈ ਵੀ ਬਠਿੰਡਾ ਜਾਂ ਵੀ ਇੱਧਰ ਉਹ ਇੱਦਾਂ ਦੀ ਫੈਸਿਲਿਟੀ ਹੋਣੀ ਚਾਹੀਦੀ ਹੈ।
ਹਾਂ ਇਹ ਜ਼ਰੂਰ ਤੁਸੀਂ ਬਹੁਤ ਵਧੀਆ ਗੱਲ ਬਾਈ ਨੇ ਕਹੀ ਹੈ ਤੇ ਇਹ ਲਵਾਵਾਂਗੇ ਵੀ ਹੁਣ ਆਪਾਂ ਇਹ ਕਰਾਂਗੇ ਹੀਲਾ।
ਹਾਂਜੀ ਹਾਂ, ਸਾਈਨ ਬੋਰਡ ਕੋਈ ਵਧੀਆ ਤਰੀਕੇ ਦਾ ਸਾਈਨ ਬੋਰਡ ਲੱਗਿਆ ਹੋਣਾ ਚਾਹੀਦਾ।
ਹਾਂ ਤਾਂ ਬਹੁਤ ਸਮੱਸਿਆ ਆਉਂਦੀ ਹੈ ਕਿਉਂਕਿ ਮੈਂ ਸੁਣਿਆ ਸੀ, ਵਾਕਈ ਗੱਲ ਸੱਚੀ ਹੈ ਕਿਉਂਕਿ ਸਾਰੇ ਕਹਿ ਰਹੇ ਨੇ ਵੀ ਇਹ ਸਮੱਸਿਆ ਉਰੇ ਆਉਂਦੀ ਹੈ।
ਹਾਂਜੀ, ਬਿਲਕੁਲ।
ਤਾਂ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਨਵਾਂ ਬੰਦਾ ਹਨਾ ਦੁਬਾਰਾ ਇਹ ਵੀਡੀਓ ਨੂੰ ਦੇਖ ਸਕੇ ਵੀ ਹਾਂ ਯਾਰ ਆਪਾਂ ਇੱਧਰ ਦੀ ਨਹੀਂ ਜਾਣਾ। ਤੇ ਲਓ ਜੀ ਆ ਗਏ ਜੀ ਹੁਣ ਆਪਾਂ ਪ੍ਰਭ ਜਵੈਲਰ ਦੇ ਤੇ ਬਾਈ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਹਨਾ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਠਾਕ ਜੀ, ਤੁਸੀਂ ਦੱਸੋ?
ਤੇ ਵੀਰੇ ਮੈਂ ਜਿਵੇਂ ਉਰੇ ਸੁਣਿਆ ਸੀ ਵੀ ਗਲਤ ਮੈਪ ਹਨਾ ਲਾ ਕੇ ਗੱਡੀ ਕਈ ਵਾਰ ਇੱਧਰ ਆ ਜਾਂਦੀ ਜਿਹੜੇ ਭਿੱਖੀ ਚੀਮਾ ਜਾਣਾ, ਤਾਂ ਵਾਕਈ ਗੱਲ ਸੱਚੀ ਹੈ ਇਹ?
ਆਉਂਦੀ ਹੈ ਜੀ। ਹਾਂਜੀ ਹਾਂ। ਇਹ ਗੂਗਲ ਮੈਪ ਤੋਂ ਅੱਗੇ ਰਸਤਾ ਬਾਜ਼ਾਰ ਹੈਗਾ ਭੀੜਾ।
ਅੱਛਾ ਜੀ।
ਗੂਗਲ ਮੈਪ ਸ਼ੋਅ ਕਰ ਦਿੰਦਾ ਪਰ ਗੱਡੀਆਂ ਵਾਸਤੇ ਨਹੀਂ ਹੈਗਾ। ਇੱਥੇ ਜਦੋਂ ਕਈ ਵਾਰ ਗੱਡੀ ਵਾਪਸ ਕਰਦੇ ਨੇ, ਸਾਨੂੰ ਵੀ ਉੱਠ ਕੇ ਜਾਣਾ ਪੈਂਦਾ ਕੰਮ ਛੱਡ ਕੇ, ਕਿਉਂਕਿ ਸਾਡੀ ਸਕੂਟਰੀ ਵਗੈਰਾ ਉਰੇ ਖੜ੍ਹਦੀ ਹੈ, ਇੱਥੇ ਗੱਡੀ ਯੂ ਟਰਨ ਕਰਦੀ ਹੈ।
ਠੀਕ ਹੈ। ਹਾਂ ਜਿਵੇਂ ਹੁਣ ਆ ਆ ਹੁਣੇ ਹੀ ਹੋਇਆ ਸੀ ਜਿਵੇਂ ਦਿੱਕਤ ਆ ਗਈ ਸੀ।
ਹਾਂਜੀ, ਹੁਣੀ ਜਿਵੇਂ ਹੋਇਆ ਉਸ ਕਈ ਵਾਰ ਸਾਨੂੰ ਉੱਠ ਕੇ ਬਾਹਰ ਸਾਧਨ ਪਰੇ ਕਰਨੇ ਪੈਂਦੇ ਨੇ ਕੰਮ ਛੱਡ ਕੇ ਆਪਦਾ।
ਹਾਂ
ਇਹ ਗੂਗਲ ਮੈਪ ਜਿਹੜੇ ਲਾ ਕੇ ਆਉਂਦੇ ਨੇ ਇੱਧਰ ਮਾਨਸਾ ਵੱਲ, ਕੈਂਚੀਆਂ ਵੱਲ, ਉਹ ਮੈਪ ਇੱਧਰੋਂ ਸ਼ੋਅ ਕਰ ਦਿੰਦਾ ਕਈ ਵਾਰ ਜੇ ਆਪਾਂ ਬਾਜ਼ਾਰ 'ਚੋਂ ਲਾਉਂਦੇ ਹਾਂ।
ਹਾਂ। ਤੇ ਹਾਂਜੀ ਦੋਸਤੋ ਤਾਂ ਇਹ, ਹਾਂ ਇਹ ਦਿੱਕਤ ਵਾਕਈ ਹੈਗੀ ਹੈ ਜੀ ਹਨਾ।
ਇਹ ਦਿੱਕਤ ਹੈਗੀ ਹੈ ਸਰ ਥੋੜ੍ਹੀ ਜਿਹੀ।
ਤੇ ਪੱਕੀ ਗੱਲ ਹੈ ਇਹ ਵੀ ਇੱਥੋਂ ਦੀ ਜਦੋਂ ਕੋਈ ਮੈਪ ਲਾ ਕੇ ਆਉਂਦਾ ਤਾਂ ਉਰੇ ਗੱਡੀ ਫਸਦੀ ਹੈ। ਤਾਂ ਕਰਕੇ ਵੀਡੀਓ ਹਨਾ ਸ਼ੇਅਰ ਜ਼ਰੂਰ ਕਰਿਓ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਧਰ ਦੀ ਨਾ ਆਇਆ ਕਰੋ ਦੋਸਤੋ।
ਫਸਦੀ ਹੈ।
ਤੇ ਆ ਜਾਓ ਫਿਰ ਆਪਾਂ ਹੋਰ ਦੁਕਾਨਦਾਰ ਨਾਲ ਗੱਲ ਕਰਦੇ ਹਾਂ ਹਨਾ।
ਭੋਲਾ ਅ, ਸਿਲਾਈ ਵਾਲਾ ਹਨਾ। ਆ ਜਾਓ, ਆਪਾਂ ਫਿਰ ਗੱਲਬਾਤ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ।
ਤੇ ਇਹ ਗੱਲ ਪੱਕੀ ਹੈ ਜੀ, ਉਰੇ ਜਿਵੇਂ ਕਹਿੰਦੇ ਨੇ ਵੀ ਗੱਡੀਆਂ ਫਸ ਜਾਂਦੀਆਂ ਨੇ ਉਰੇ, ਵੀ ਗਲਤ ਲੋਕੇਸ਼ਨਾਂ ਲੈ ਕੇ ਆ ਜਾਂਦੇ ਨੇ, ਦਿੱਕਤ ਆਉਂਦੀ ਹੈ?
ਹਾਂ, ਬਿਲਕੁਲ, ਬਹੁਤ ਦਿੱਕਤ ਆਉਂਦੀ ਹੈ।
ਤੇ ਲਓ ਜੀ ਦੋਸਤੋ ਹਨਾ, ਬਾਈ ਨੇ ਵੀ ਕਿਹਾ ਉਰੇ ਦਿੱਕਤ ਆਉਂਦੀ ਹੈ ਹਨਾ, ਗਲਤ ਮੈਪ ਨਾਲ ਗੱਡੀ ਉਰੇ ਆ ਜਾਂਦੀ ਹੈ, ਅੱਗੇ ਲੰਘਦੀ ਨਹੀਂ ਹਨਾ, ਅੱਗੇ ਰਸਤਾ ਹੀ ਨਹੀਂ ਹੈਗਾ ਮੋਟਰ।
ਨਾ, ਅੱਗੇ ਦਾ ਨਹੀਂ ਰਸਤਾ ਹੈਗਾ। ਇੱਥੇ ਇੱਥੋਂ ਵਾਪਸ ਮੋੜਨੀ ਪੈਂਦੀ ਹੈ ਜੀ।
ਉਰੇ ਆ ਕੇ ਫਿਰ ਵਾਪਸ ਮੋੜਨੀ ਪੈਂਦੀ ਹੈ। ਤੇ ਉਰੇ ਬਈ ਵਾਪਸ ਮੋੜਨੀ ਪੈਂਦੀ ਹੈ ਤਾਂ ਦਿੱਕਤ ਆਉਂਦੀ ਹੈ, ਇਹ ਗੱਲ ਬਿਲਕੁਲ ਸਹੀ ਹੈ। ਵੀਡੀਓ ਨੂੰ ਸ਼ੇਅਰ ਕਰਨਾ ਆਪਣਾ ਫਰਜ਼ ਹੈ ਤਾਂ ਜੋ ਦੁਬਾਰਾ ਹਨਾ ਬੰਦਾ ਕੋਈ ਇੱਧਰ ਦੀ ਨਾ ਆਵੇ ਹਨਾ। ਤੇ ਆਜੋ ਫਿਰ ਹੋਰ ਬਾਈਆਂ ਨਾਲ ਵੀ ਗੱਲ ਕਰਾਉਣੇ ਆ। ਤੇ ਲਓ ਜੀ, ਆਪਾਂ ਸ਼੍ਰੀ ਬਾਲਾ ਜੀ ਜਵੈਲਰਸ ਨੇ, ਆਪਾਂ ਇਹਨਾਂ ਤੋਂ ਵੀ ਪੁੱਛ ਲਈਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ, ਜਿਵੇਂ ਗੱਲ ਸੁਣੀ ਹੈ ਉਰੇ ਜਿਵੇਂ ਗਲਤ ਮੈਪ ਨਾਲ ਹਨਾ ਅ, ਅ, ਕਈ ਗੱਡੀ ਲੈ ਕੇ ਆ ਜਾਂਦੇ ਨੇ, ਵਾਕਈ ਸੱਚੀ ਹੈ ਇਹ ਗੱਲਬਾਤ?
ਬਿਲਕੁਲ ਸੱਚੀ ਹੈ ਵੀਰੇ।
ਅੱਛਾ, ਬਿਲਕੁਲ ਸੱਚੀ ਹੈ, ਕਿਉਂਕਿ ਸਾਰਿਆਂ ਤੋਂ ਮੈਂ ਪੁੱਛਿਆ, ਉਹ ਕਹਿੰਦੇ ਵਾਕਈ ਗੱਲ ਉਰੇ ਹੈਗੀ ਹੈ, ਟ੍ਰੈਫਿਕ ਬਹੁਤ ਇਕੱਠੀ ਹੋ ਜਾਂਦੀ ਫਿਰ ਗਲਤ।
ਬਿਲਕੁਲ। ਮੁੜਨ ਨੂੰ ਜਗ੍ਹਾ ਹੀ ਨਹੀਂ ਹੈਗੀ ਨਾ ਕੋਈ।
ਹਾਂ, ਮੋੜ ਨੂੰ ਅੱਗੇ ਜਗ੍ਹਾ ਤੰਗ ਹੈ ਅੱਗੇ, ਹਾਂ, ਬਾਈਕ ਵਗੈਰਾ ਹੀ ਜਾ ਸਕਦਾ।
ਬਹੁਤ ਜ਼ਿਆਦਾ।
ਤਾਂ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਵਾਰ-ਵਾਰ ਕਹਿ ਰਹੇ ਹਾਂ ਕਿਉਂਕਿ ਹਰ ਇੱਕ ਬੰਦੇ ਨੇ ਕਿਹਾ। ਤਾਂ thank you, ਧੰਨਵਾਦ। ਤੁਹਾਡਾ ਆਪਣਾ mika sunam aala। ਤੇ ਇਹ ਉਹੀ ਗਲੀ ਹੈ ਜੀ ਫਿਰ ਹਨਾ ਦੋਸਤੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅਣਜਾਣ ਬੰਦਾ ਹਨਾ ਬਾਹਰੋਂ ਹਨਾ ਆ ਰਿਹਾ ਤਾਂ ਗੂਗਲ ਮੈਪ ਦੇ ਜ਼ਰੀਏ ਭੀਖੀ ਤੋਂ ਮਾਨਸਾ ਦਾ ਰਸਤਾ ਨਾ ਚੁਣੇ। ਅਗਰ ਉਹ ਪੀਰਾਂ ਵਾਲਾ ਗੇਟ ਜੇ ਸੁਨਾਮ ਦੇ ਸ਼ਹਿਰ 'ਚ ਵੜ ਗਿਆ ਤਾਂ ਹਨਾ, ਤਾਂ ਉਹ ਰਸਤਾ ਨਾ ਚੁਣੇ, ਉਹ ਰਸਤਾ ਇੱਧਰ ਦੀ ਲੈ ਕੇ ਆਉਂਦਾ ਤੇ ਇੱਥੇ ਗੱਡੀ ਫਸ ਜਾਂਦੀ ਹੈ। ਤਾਂ thank you, ਧੰਨਵਾਦ। ਵੀਡੀਓ ਨੂੰ ਕਰ ਦਿਓ ਸ਼ੇਅਰ। ਤੁਹਾਡਾ ਆਪਣਾ mika sunam aala।